ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ Congrass ਦੇ ਮੌਜੂਦਾ ਵਿਧਾਇਕ ਤੇ ਦੁਆਬੇ ਦੇ ਸੀਨੀਅਰ ਲੀਡਰ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਸੁਪੁੱਤਰ ਆਜ਼ਾਦ ਵਿਧਾਇਕ ਸੁਲਤਾਨਪੁਰ ਲੋਧੀ ਤੋਂ ਰਾਣਾ ਇੰਦਰਪ੍ਰਤਾਪ ਸਿੰਘ ਦੇ ਉੱਪਰ ਹੋਈ ਵੱਡੀ ਕਾਰਵਾਈ। ਸਾਰੀ ਜਾਇਦਾਦ ਹੋ ਗਈ ਜ਼ਬਤ। ਰਾਣਾ ਗੁਰਜੀਤ ਤੇ ਰਾਣਾ ਇੰਦਰਪ੍ਰਤਾਪ ਸਿੰਘ ਦੀਆਂ ਮੁਸ਼ਕਲਾਂ ਵੱਧ ਗਈਆਂ, ਅਰਸ਼ ਤੋਂ ਫਰਸ਼ ਤੇ ਆ ਗਏ ਨੇ, ਜੋ ਉਹਨਾਂ ਦੀ ਸਾਰੀ ਜਾਇਦਾਦ ਜ਼ਬਤ ਕਰ ਲਈ ਗਈ ਏ। ਕਿੰਨੀ ਜਾਇਦਾਦ ਸੀ ਉਹਨਾਂ ਦੀ ਔਰ ਕਿਵੇਂ ਬਣਾਈ ਸੀ ਉਹਨਾਂ ਨੇ ਜਾਇਦਾਦ, ਜੋ ਵੱਡੇ ਖੁਲਾਸੇ ਹੋਏ ਨੇ। ਸੋ ਪੰਜਾਬ ਦੇ ਵਿੱਚ ਵੱਡੀ ਕਾਰਵਾਈ ਹੋਈ ਏ ਈਡੀ ਦੇ ਵੱਲੋਂ, ਜੋ ਰਾਣਾ ਗੁਰਜੀਤ ਸਿੰਘ ਜਿਨ੍ਹਾਂ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਆਪਣੇ ਜੋ ਵਾਈਟ ਮਨੀ ਨੂੰ ਬਲੈਕ ਮਨੀ ਕੀਤਾ ਔਰ ਉਹ ਬਲੈਕ ਮਨੀ ਜਿਹੜੀ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਕਿ ਵਿਦੇਸ਼ੀ ਬੈਂਕਾਂ ਦੇ ਵਿੱਚ ਪਈ ਏ, ਉਹ ਬਲੈਕ ਮਨੀ ਨੂੰ ਭਾਰਤ ਲਿਆ ਕੇ ਤੇ ਉਸ ਨੂੰ ਅਸੀਂ ਵਾਈਟ ਕਰਾਂਗੇ। ਉਹ ਅੱਜ ਈਡੀ ਨੇ ਕਾਰਵਾਈ ਕੀਤੀ। ਉਹ ਬਲੈਕ ਮਨੀ ਜਿਹੜੀ ਉਹ ਵਾਈਟ ਤਾਂ ਨਹੀਂ ਹੋਈ, ਪਰ ਜ਼ਬਤ ਜ਼ਰੂਰ ਹੋ ਗਈ ਏ। ਸੋ ਰਾਣਾ ਗੁਰਜੀਤ ਸਿੰਘ ਕਪੂਰਥਲਾ ਤੋਂ Congrass ਦੇ ਵਿਧਾਇਕ ਨੇ ਔਰ ਸੁਲਤਾਨਪੁਰ ਤੋਂ ਉਹਨਾਂ ਦੇ ਸੁਪੁੱਤਰ ਰਾਣਾ ਇੰਦਰਪ੍ਰਤਾਪ ਸਿੰਘ ਵਿਧਾਇਕ ਨੇ, ਜੋ ਕਿ ਉਹਨਾਂ ਦਾ ਇੱਕ ਉਦਯੋਗਪਤੀ ਨੇ, ਬਹੁਤ ਵੱਡਾ ਕਾਰੋਬਾਰ ਹੈ। ਸ਼ੂਗਰ ਮਿਲਸ ਨੇ ਉਹਨਾਂ ਦੀਆਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ। ਸਰਕਾਰਾਂ ਦੇ ਨਾਲ ਉਹਨਾਂ ਦਾ ਹਮੇਸ਼ਾ ਹੀ ਜਿਹੜਾ ਕਿ ਨਾਲ ਮਿਲ ਕੇ ਚੱਲਣਾ ਔਰ ਸਰਕਾਰਾਂ ਦੇ ਨਾਲ ਜਦੋਂ ਚੱਲਦੇ ਨੇ ਤਾਂ ਉਹਨਾਂ ਦਾ ਕਾਰੋਬਾਰ ਜਿਹੜਾ ਸਫਲ ਹੁੰਦਾ ਜਾਂਦਾ ਹੈ। ਪਰ Congrass ਪਾਰਟੀ ਦੇ ਵਿੱਚ ਉਹਨਾਂ ਦੇ ਹੀ ਸਾਥੀ ਦੇ ਵੱਲੋਂ ਕਿਤੇ ਨਾ ਕਿਤੇ ਜਿਹੜੀ ਇਹ ਕਾਰਵਾਈ ਕਰਵਾਈ ਜਾ ਰਹੀ ਹੈ। ਜਿਵੇਂ ਹੀ Congrass ਦੇ ਵਿੱਚ ਉਹਨਾਂ ਨੇ ਕੱਲ੍ਹ ਜਿਹੜਾ ਕਿ ਐਲਾਨ ਕੀਤਾ ਕਿ ਹਲਕਾ ਸੁਲਤਾਨਪੁਰ ਦੇ ਵਿੱਚ ਉਹ Congrass ਦੀ ਰੈਲੀ ਕਰਨਗੇ, ਜਿਵੇਂ ਉਹ ਪਹਿਲਾਂ ਪੰਜਾਬ ਦੇ ਵਿੱਚ ਰੈਲੀਆਂ ਕਰ ਰਹੇ ਨੇ, ਰਾਜਾ ਵੜਿੰਗ ਦੇ ਹਲਕੇ ਦੇ ਵਿੱਚ ਜਾ ਕੇ ਰੈਲੀਆਂ ਕਰ ਚੁੱਕੇ ਨੇ ਔਰ ਉੱਥੇ ਨਵੀਂ ਸੋਚ ਨਵਾਂ ਪੰਜਾਬ ਲੈ ਕੇ ਕਿਸਾਨਾਂ ਨੂੰ MSP ਦੇਣ ਦੀਆਂ ਗਰੰਟੀਆਂ ਦੇ ਰਹੇ ਨੇ। ਉਸ ਤੋਂ ਪਹਿਲਾਂ ਕਿ ਸੁਲਤਾਨਪੁਰ 'ਚ ਲੋਧੀ ਦੇ ਵਿੱਚ ਜੋ 5 ਅਪ੍ਰੈਲ ਨੂੰ ਰੈਲੀ ਰੱਖੀ ਹੋਈ ਸੀ, Congrass ਦੇ ਮੌਜੂਦਾ ਸੰਸਦ ਮੈਂਬਰ ਤੇ ਪੰਜਾਬ ਦੇ Congrass ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵੀ ਇਸੇ ਹਲਕੇ ਵਿੱਚ 5 ਅਪ੍ਰੈਲ ਨੂੰ ਰੈਲੀ ਰੱਖੀ ਸੀ, ਜੋ ਕਿ ਉਹਨਾਂ ਦੇ ਹਲਕਾ ਇੰਚਾਰਜ ਨੇ Congrass ਦੇ ਨਵਤੇਜ ਸਿੰਘ ਚੀਮਾ, ਜਿਹੜੇ ਕਿ Congrass ਵੱਲੋਂ ਚੋਣ ਲੜੇ ਸੀ ਔਰ ਰਾਣਾ ਗੁਰਜੀਤ ਸਿੰਘ ਨੇ ਆਜ਼ਾਦ ਆਪਣੇ ਸੁਪੁੱਤਰ ਨੂੰ ਉੱਥੋਂ 2022 ਵਿੱਚ ਚੋਣ ਲੜਾਇਆ ਔਰ ਆਪਣੇ ਪੁੱਤਰ ਨੂੰ ਜਿਹੜਾ ਕਿ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਵਾਇਆ ਔਰ Congrass ਦਾ ਵਿਰੋਧ ਕੀਤਾ। ਇੱਕ ਪਾਸੇ Congrass ਦੇ ਪਾਰਟੀ ਦੇ ਵਿੱਚ ਵਿਧਾਇਕ ਨੇ, Congrass ਨੂੰ ਸੱਤਾ ਵਿੱਚ ਲਿਆਉਣ ਦੀ ਗੱਲ ਕਰਦੇ ਨੇ, ਇੱਕ ਪਾਸੇ Congrass ਦਾ ਵਿਰੋਧ ਕਰਦੇ ਨੇ ਔਰ ਉਸੇ ਹੀ ਰਾਣਾ ਗੁਰਜੀਤ ਸਿੰਘ ਦੇ ਖਿਲਾਫ Congrass ਦੇ ਪ੍ਰਧਾਨ ਰਾਜਾ ਵੜਿੰਗ ਨੇ ਜੋ ਕਿਹਾ ਸੀ ਕਿ ਜੇਕਰ Congrass party ਦੇ ਪ੍ਰਤੀ ਗਤੀਵਿਧੀਆਂ ਕੋਈ ਲੀਡਰ ਕਰਦਾ ਤਾਂ ਫਿਰ ਉਸ ਦੀ Congrass ਵਿੱਚ ਕੋਈ ਜਗ੍ਹਾ ਨਹੀਂ। ਉਹਨਾਂ ਨੇ Congrass ਦੇ ਨਵੇਂ ਇੰਚਾਰਜ ਭੂਪੇਸ਼ ਬਘੇਲ ਨੂੰ ਵੀ ਇਸ ਦੇ ਬਾਰੇ ਜਾਣਕਾਰੀ ਦਿੱਤੀ। ਉਹਨਾਂ ਦੇ ਨਾਲ ਸੁਖਪਾਲ ਸਿੰਘ ਖਹਿਰਾ ਵੀ ਪੂਰਾ ਸਾਥ ਦੇ ਰਹੇ ਨੇ। ਸੋ ਕਿਤੇ ਨਾ ਕਿਤੇ Congrass ਦੇ ਵਿੱਚ ਆਪਸੀ ਜਿਹੜਾ ਕਾਟੋ ਕਲੇਸ਼ ਹੈ, ਉਹ ਇਸ ਕਾਰਵਾਈ ਦੇ ਵਿੱਚ ਨਜ਼ਰ ਆਇਆ ਹੈ, ਜੋ ਕਿ ਪਿਛਲੇ ਦਿਨੀ ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ, ਲੇਕਿਨ ਉਸ ਸਮੇਂ ਜੋ ਸਭ ਕੁਛ ਪੁੱਛ ਦੱਸਣ ਤੋਂ ਬਾਅਦ ਈਡੀ ਵਾਪਸ ਚਲੀ ਜਾਂਦੀ ਹੈ ਔਰ ਫਿਰ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਈਡੀ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਸੁਖਪਾਲ ਸਿੰਘ ਖਹਿਰਾ ਦੀ ਜਾਇਦਾਦ ਖੰਗਾਲੀ ਜਾਂਦੀ ਹੈ, ਜਿਸ ਤੋਂ ਬਾਅਦ ਕੁਝ ਦਿਨ ਬੀਤਦੇ ਨੇ ਤਾਂ ਹੁਣ ਫਿਰ ਈਡੀ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਸੁਪੁੱਤਰ ਜੋ ਵਿਧਾਇਕ ਨੇ ਰਾਣਾ ਇੰਦਰਪ੍ਰਤਾਪ ਸਿੰਘ, ਉਹਨਾਂ ਦੀ ਜਾਇਦਾਦ ਨੂੰ ਜ਼ਬਤ ਕੀਤਾ ਹੈ। ਸੋ ਈਡੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੋ ਕਿ ਵਿਦੇਸ਼ੀ ਮੁਦਰਾ ਪ੍ਰਬੰਧ ਐਕਟ ਫੇਮਾ 1999 ਦੀ ਧਾਰਾ 37 ਏ ਦੇ ਤਹਿਤ ਰਾਣਾ ਸ਼ੂਗਰ ਲਿਮਟਿਡ ਦੀ 22.2 ਕਰੋੜ ਰੁਪਏ ਦੀ ਅਚਲ ਜਾਇਦਾਦ ਜ਼ਬਤ ਕਰ ਲਈ ਹੈ। ਇਹ ਫਰਮ ਤੇ ਭਾਰਤ ਤੋਂ ਬਾਹਰ ਵਿਦੇਸ਼ੀ ਮੁਦਰਾ ਰੱਖਣ ਦਾ ਇਲਜ਼ਾਮ ਹੈ ਇਸ ਫਰਮ ਦੇ ਉੱਪਰ ਕਿ ਭਾਰਤ ਤੋਂ ਬਾਹਰ ਵਿਦੇਸ਼ੀ ਮੁਦਰਾ ਵਿਦੇਸ਼ੀ ਬੈਂਕਾਂ ਵਿੱਚ ਰੱਖਣਾ, ਜੋ ਇੱਕ ਫੇਮਾ ਪ੍ਰਬੰਧ ਜੋ ਇੱਕ ਏਜੰਸੀ ਹੈ ਉਸ ਦੇ ਉਲਟ ਹੈ। ਸੋ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਕਪੂਰਥਲਾ ਤੋਂ ਇਹ ਕਾਂਗਰਸੀ ਵਿਧਾਇਕ ਨੇ ਰਾਣਾ ਗੁਰਜੀਤ ਸਿੰਘ ਤੇ ਸੁਲਤਾਨਪੁਰ ਲੋਧੀ ਤੋਂ ਰਾਣਾ ਇੰਦਰਪ੍ਰਤਾਪ ਸਿੰਘ, ਇਹ ਵਿਧਾਇਕ ਨੇ ਔਰ ਉਕਤ ਇਹ ਦੋਨੋਂ ਹੀ ਇਸ ਕੰਪਨੀ ਦੇ ਮਾਲਕ ਹਨ ਜਿਨ੍ਹਾਂ ਦੇ ਵਿਰੁੱਧ ਇਹ ਕਾਰਵਾਈ ਕੀਤੀ ਗਈ ਹੈ। ਸੋ ਰਾਣਾ ਸ਼ੂਗਰ ਲਿਮਟਿਡ ਦੇ ਦੋਨੋਂ ਪਿਓ ਪੁੱਤ ਮਾਲਕ ਹੋਣ ਦੇ ਬਾਵਜੂਦ ਇਹਨਾਂ ਦੋਨਾਂ ਦੀ ਇਹ ਜਾਇਦਾਦ ਸੀ। ਦੋਵਾਂ ਵਿਧਾਇਕਾਂ ਦੇ ਹੋਰ ਵੀ ਪਰਿਵਾਰਕ ਮੈਂਬਰ ਨੇ ਜਿਹੜੇ ਇਸ ਕੰਪਨੀ ਦੇ ਸ਼ੇਅਰ ਧਾਰਕ ਨੇ। ਸੋ ਵੀਰਵਾਰ ਰਾਤ ਨੂੰ ਈਡੀ ਵੱਲੋਂ ਜਾਰੀ ਇੱਕ ਬਿਆਨ ਦਿੱਤਾ ਗਿਆ। ਸੰਘੀ ਏਜੰਸੀ ਨੇ ਰਾਣਾ ਸ਼ੂਗਰ ਲਿਮਟਿਡ ਦੇ ਪ੍ਰਮੋਟਰਾਂ, ਡਾਇਰੈਕਟਰਾਂ ਤੇ ਸ਼ੇਅਰ ਧਾਰਕਾਂ ਵਿਰੁੱਧ ਗਲੋਬਲ ਡਿਪੋਜ਼ਿਟ ਰਸੀਦਾਂ GDR ਜਾਰੀ ਕਰਨ ਅਤੇ ਪੂਰੀ GDR ਪ੍ਰਕਿਰਿਆ ਨੂੰ ਇਸ ਦੇ ਅਸਲ ਉਦੇਸ਼ ਲਈ ਨਾ ਵਰਤਣ ਦੇ ਸਬੰਧ ਵਿੱਚ ਫੇਮਾ ਦੇ ਉਪਬੰਧਾਂ ਤਹਿਤ ਜਾਂਚ ਸ਼ੁਰੂ ਕੀਤੀ ਔਰ ਈਡੀ ਦੀ ਜਾਂਚ ਤੋਂ ਪਤਾ ਲੱਗਿਆ ਕਿ ਕੁੱਲ GDR ਕਮਾਈ ਵਿੱਚੋਂ ਰਾਣਾ ਸ਼ੂਗਰ ਲਿਮਟਿਡ ਨੇ ਜੋ GDR ਦੀ ਸਾਰੀ ਕਮਾਈ ਭਾਰਤ ਤੋਂ ਵਾਪਸ ਨਹੀਂ ਲਿਆਂਦੀ ਸੀ, ਜਿਸ ਦਾ ਕਾਰਨ ਖੰਡ ਮਿਲ ਨੇ ਫੇਮਾ 1999 ਦੀ ਧਾਰਾ 4 ਦੀ ਉਲੰਘਣਾ ਕਰਦੇ ਹੋਏ 2.56 ਮਿਲੀਅਨ ਅਮਰੀਕੀ ਡਾਲਰ, ਜੋ ਕਿ ਭਾਰਤੀ ਕਰੰਸੀ ਬਣਦੀ ਹੈ 22.2 ਕਰੋੜ ਰੁਪਈਆ, ਦੀ GDR ਕਮਾਈ ਜਿਹੜੀ ਭਾਰਤ ਤੋਂ ਬਾਹਰ ਰੱਖੀ ਸੀ, ਜਿਸ ਨੂੰ ਬਲੈਕ ਮਨੀ ਕਿਹਾ ਜਾਂਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਵਿੱਚ GDR ਵੱਲੋਂ ਹੋਰ ਜਾਂਚ ਵੀ ਕੀਤੀ ਜਾ ਰਹੀ ਹੈ। ਪਿਛਲੇ ਸਾਲ ਭਾਰਤੀ ਪ੍ਰਤੀਭੂਤੀਆਂ ਅਤੇ ਐਕਸਚੇਂਜ ਬੋਰਡ ਸੇਬੀ ਨੇ ਰਾਣਾ ਸ਼ੂਗਰ ਲਿਮਟਿਡ RS ਦੇ ਵਿਅਕਤੀਗਤ ਸੰਸਥਾਵਾਂ ਨੂੰ ਫੰਡ ਟ੍ਰਾਂਸਫਰ ਕਰਨ ਦੇ ਕਥਿਤ ਇਲਜ਼ਾਮਾਂ ਵਿੱਚੋਂ 63 ਕਰੋੜ ਰੁਪਏ ਦਾ ਜੁਰਮਾਨਾ ਵੀ ਲਗਾਇਆ ਸੀ, ਜੋ ਹੁਣ ਇਹ ਵੱਡੀ ਕਾਰਵਾਈ ਹੋਈ ਹੈ। ਈਡੀ ਦੇ ਵੱਲੋਂ ਰਾਣਾ ਸ਼ੂਗਰ ਲਿਮਟਿਡ ਦੇ ਦੋਨੋਂ ਮਾਲਕ ਪਿਓ ਪੁੱਤ, ਜੋ ਦੋਨੋਂ ਵਿਧਾਇਕ ਨੇ, ਇੱਕ Congrass ਵੱਲੋਂ ਔਰ ਇੱਕ ਆਜ਼ਾਦ ਹੈ, ਦੋਨਾਂ ਦੀ ਇਹ ਜਾਇਦਾਦ ਨੂੰ ਜ਼ਬਤ ਕੀਤਾ ਗਿਆ, ਜਿਸ ਨੂੰ ਲੈ ਕੇ ਰਾਣਾ ਗੁਰਜੀਤ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਜੋ ਕਿ ਹੁਣ Congrass party ਦੇ ਲਈ ਵੱਡਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਰਾਣਾ ਸ਼ੂਗਰ ਲਿਮਟਿਡ ਦੇ ਮਾਲਕ ਪਿਓ ਪੁੱਤਾਂ ਨੂੰ Congrass ਆਪਣੇ ਨਾਲ ਰੱਖਦੀ ਏ, ਤਾਂ ਫਿਰ ਬਲੈਕ ਮਨੀ ਦਾ Congrass ਦੇ ਉੱਪਰ ਵੱਡਾ ਧੱਬਾ ਲੱਗੇਗਾ, ਜੋ ਇਹ ਬਲੈਕ ਮਨੀ ਭਾਰਤ ਦੇਸ਼ ਤੋਂ ਵਿਦੇਸ਼ਾਂ ਦੇ ਵਿੱਚ ਰੱਖੀ ਹੋਈ ਏ।